ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਮੰਗਲਵਾਰ ਦਾ ਦਿਨ ਆ ਤੇ ਸਵੇਰ ਦੇ ਸਾਢੇ ਕੁ ਛੇ ਦਾ ਟਾਈਮ ਆ ਤੇ ਮੈਂ ਇੱਥੇ ਸਬਜ਼ੀ ਬਣਾਉਣ ਲੱਗੀ ਸੀ। ਸਬਜ਼ੀ ਬਣਾਉਣ ਅੱਜ ਭਰਮਾਂ ਕਰੇਲੇ, ਜਿਸ ਦੇ ਲਈ ਪਿਆਜ਼ ਲਸਣ ਮੈਂ ਬਰੀਕ ਕੱਟ ਲਏ ਸੀਗੇ। ਚੋਪਰ ਖਰਾਬ ਹੋ ਗਿਆ ਸੀ, ਚੋਪਰ ਦੇ ਵਿੱਚ ਨਹੀਂ ਤਾਂ ਜ਼ਿਆਦਾ ਬਰੀਕ ਕੱਟੇ ਜਾਂਦੇ ਵਧੀਆ। ਥੋੜ੍ਹਾ ਜਿਹਾ ਹੁਣ ਮਸਾਲਾ ਪਹਿਲਾਂ ਉਸਨੂੰ ਭੁੰਨ ਲਾਂਗੇ। ਜੀਰਾ ਪਾ ਲਿਆ ਸੀ, ਤੇਲ ਪਾ ਕੇ ਅਤੇ ਪਿਆਜ਼ ਲਸਣ ਨੂੰ ਹਲਕਾ ਜਿਹਾ ਬਸ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣਾ ਗਾ, ਇਸਦਾ ਕਲਰ ਚੇਂਜ ਕਰਨਾ ਬਸ ਆਪਾਂ। ਦੋ ਤਿੰਨ ਮਿੰਟਾਂ ਲਈ ਭੁੰਨ ਲਾਂਗੇ ਬਸ, ਦੋ ਤਿੰਨ ਮਿੰਟਾਂ 'ਚ ਇਸ ਦਾ ਕਲਰ ਚੇਂਜ ਹੋ ਜਾਊਗਾ। ਬਾਕੀ ਮਸਾਲਾ ਬਾਅਦ ਦੇ ਵਿੱਚ ਪੱਕੂਗਾ ਜਦੋਂ ਆਪਾਂ ਕਰੇਲੇ ਭਰ ਕੇ ਪਕਾਵਾਂਗੇ ਉਹਨਾਂ ਨੂੰ। ਪਿਆਜ਼ ਲਸਣ ਦਾ ਕਲਰ ਚੇਂਜ ਹੋ ਗਿਆ ਅਤੇ ਹੁਣ ਇਸ ਦੇ ਵਿੱਚ ਇੱਕ ਟਮਾਟਰ ਪਾ ਦੂੰਗੀ। ਬਸ ਸੁਬਾਹ ਜਦੋਂ ਉੱਠੀ ਸੀ ਅਤੇ ਉਦੋਂ ਤਬੀਅਤ ਮੇਰੀ ਠੀਕ ਨਹੀਂ ਸੀਗੀ, ਮੈਡੀਸਨ ਖਾਣੀ ਪਈ ਮੈਨੂੰ ਉੱਠਣ ਸਾਰ ਹੀ। ਅਤੇ ਬਸ ਮਸਾਲੇ ਪਾ ਦਿੰਦੇ ਹਾਂ। ਹੁਣ ਇਸ ਦੇ ਵਿੱਚ ਹਲਦੀ ਪਾਤੀ ਹੈਗੀ, ਲਾਲ ਮਿਰਚ ਪਾ ਦਾਂਗੇ, ਗਰਮ ਮਸਾਲਾ ਅਤੇ ਨਮਕ। ਹੋਰ ਕੋਈ ਜ਼ਿਆਦਾ ਮਸਾਲੇ ਇਸ ਦੇ ਵਿੱਚ ਨਹੀਂ ਪਾਉਂਦੇ ਆਪਾਂ। ਜਦੋਂ ਸਿਹਤ ਠੀਕ ਨਾ ਹੋਵੇ ਤੇ ਉਦੋਂ ਬਸ ਕੰਮ ਕਰਨ ਨੂੰ ਵੀ ਮਨ ਨਹੀਂ ਕਰਦਾ, ਬਸ ਕਰਨਾ ਜ਼ਰੂਰੀ ਸੀ ਕਿਉਂਕਿ ਜਾਣਾ ਹੋਊ ਕੰਮ 'ਤੇ ਅਰਮਾਨ ਅਤੇ ਅਰਮਾਨ ਦੇ ਪਾਪਾ ਨੇ ਟਿਫਨ ਵੀ ਜਾਣਾ ਹੋਊਗਾ, ਤਾਂ ਕਰਕੇ ਸਬਜ਼ੀ ਵੀ ਕੋਈ ਹੋਰ ਹੈ ਨਹੀਂ ਸੀਗੀ, ਨਹੀਂ ਤਾਂ ਕੋਈ ਹੋਰ ਸਬਜ਼ੀ ਬਣਾ ਦਿੰਦੀ, ਇਹਨਾਂ ਦਾ ਟਾਈਮ ਵੀ ਵੱਧ ਲੱਗਦਾ ਗਾ। ਅਰਮਾਨ ਖੜ੍ਹਾ ਸੀ ਇੱਥੇ ਕੋਲੇ, ਵਿੰਡੋ ਕੋਲੇ, ਉਹ ਤਾਂ ਕਹਿੰਦਾ ਸੀ ਮੰਮਾ ਕੱਟ ਕੇ ਬਣਾ ਦਿਓ, ਅਤੇ ਮੈਨੂੰ ਐਂ ਸੀਗਾ ਵੀ ਮੈਂ ਕਰੇਲਿਆਂ ਨੂੰ ਪਹਿਲਾਂ ਧੋ ਕੇ ਛਿੱਲ ਕੇ ਅਤੇ ਨਮਕ ਲਾ ਕੇ ਰੱਖਤੇ ਸੀਗੇ, ਭਰਮਾਂ ਕਰੇਲੇ ਬਣਾਉਣ ਦੇ ਵਾਸਤੇ ਰੱਖੇ ਸੀਗੇ। ਇਸ ਤਰ੍ਹਾਂ ਨਮਕ ਲਾ ਕੇ ਰੱਖਣ ਦੇ ਨਾਲ ਅਤੇ ਕੜਵਾਪਨ ਨਿਕਲ ਜਾਂਦਾ ਇਹਦਾ। ਹਲਕਾ ਜਿਹਾ ਮੈਂ ਹੱਥਾਂ ਨਾਲ ਇਸ ਨੂੰ ਨਿਚੋੜ ਲਿਆ ਸੀਗਾ। ਉਸ ਤੋਂ ਬਾਅਦ ਮਸਾਲਾ ਹੁਣ ਜਿਹੜਾ ਬਣਾਇਆ ਸੀ ਉਹ ਥੋੜ੍ਹਾ ਜਿਹਾ ਠੰਡਾ ਹੋ ਗਿਆ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਭਰ ਲਾਂਗੇ ਕਰੇਲਿਆਂ ਦੇ ਵਿੱਚ ਮਸਾਲੇ ਨੂੰ। ਭਰ ਕੇ ਅਤੇ ਇੱਕ ਬਸ ਧਾਗੇ ਨਾਲ ਲਪੇਟ ਦਾਂਗੇ, ਉੱਪਰੋਂ ਧਾਗਾ ਲਪੇਟਿਆ ਜਾਊਗਾ, ਰੀਲ ਦਾ ਧਾਗਾ ਹੀ ਲਪੇਟ ਦੂੰਗੀ ਇਸ ਦੇ ਉੱਪਰ, ਜਿਸ ਦੇ ਨਾਲ ਇਹ ਮਸਾਲਾ ਬਾਹਰ ਨਾ ਨਿਕਲੂਗਾ ਜਦੋਂ ਆਪਾਂ ਇਸ ਨੂੰ ਪਕਾਵਾਂਗੇ। ਬਸ ਇਸੇ ਤਰ੍ਹਾਂ ਸਾਰੇ ਕਰੇਲਿਆਂ ਦੇ ਵਿੱਚ ਮੈਂ ਮਸਾਲਾ ਭਰ ਲੈਂਦੀ। ਮਸਾਲਾ ਮੈਂ ਥੋੜ੍ਹਾ ਜਿਹਾ ਵੱਧ ਹੀ ਬਣਾਇਆ ਸੀਗਾ ਕਿਉਂਕਿ ਬੱਚੇ ਮਸਾਲਾ ਖਾ ਕੇ ਖੁਸ਼ ਰਹਿੰਦੇ ਹੈਗੇ। ਸਾਰਿਆਂ ਦੇ ਉੱਪਰ ਮੈਂ ਧਾਗਾ ਲਪੇਟਤਾ ਗਾ ਅਤੇ ਹੁਣ ਬਸ ਆਪਾਂ ਪਕਾ ਲਾਂਗੇ ਇਹਨਾਂ ਨੂੰ। ਥੋੜ੍ਹਾ ਜਿਹਾ ਤੇਲ ਦੇ ਵਿੱਚ ਬਣਾਵਾਂਗੇ ਆਪਾਂ, ਜ਼ਿਆਦਾ ਤੇਲ ਨਹੀਂ ਪਾਉਂਦੇ ਗੇ, ਬਿਲਕੁਲ ਥੋੜ੍ਹਾ ਜਿਹਾ ਤੇਲ ਪਾਇਆ, ਤੁਸੀਂ ਦੇਖ ਹੀ ਸਕਦੇ ਹੋ ਪੈਨ ਦੇ ਵਿੱਚ। ਅਤੇ ਤੇਲ ਗਰਮ ਹੋ ਗਿਆ ਸੀ ਅਤੇ ਇੱਕ ਵਾਰੀ ਤੇਲ ਨੂੰ ਮੈਂ ਚੰਗੀ ਤਰ੍ਹਾਂ ਸਾਰੇ ਪੈਨ ਦੇ ਵਿੱਚ ਘੁਮਾ ਤਾ ਅਤੇ ਗੈਸ ਬਿਲਕੁਲ ਸਿਮ 'ਤੇ ਕਰਤਾ ਗਾ। ਅਤੇ ਹੁਣ ਕਰੇਲੇ ਜਿਹੜੇ ਭਰ ਕੇ ਰੱਖੇ ਸੀਗੇ ਅਤੇ ਉਹ ਰੱਖ ਦਾਂਗੇ ਇਸ ਦੇ ਵਿੱਚ।
ਬਿਲਕੁਲ ਸਮ ਗੈਸ 'ਤੇ ਆਪਾਂ ਕਰੇਲਿਆਂ ਨੂੰ ਪਕਾਵਾਂਗੇ ਅਤੇ ਕੋਈ ਜ਼ਿਆਦਾ ਤੇਲ ਦੀ ਜ਼ਰੂਰਤ ਨਹੀਂ ਗੀ। ਜਦੋਂ ਆਪਾਂ ਇਸ ਤਰ੍ਹਾਂ ਸਿਮ ਗੈਸ 'ਤੇ ਪਕਾਉਣੇ, ਟਾਈਮ ਤਾਂ ਜ਼ਰੂਰ ਲੱਗਦਾ, ਅੱਧਾ ਘੰਟਾ ਲੱਗ ਜਾਂਦਾ ਅਤੇ ਪਰ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਅਤੇ ਤੇਲ ਵੀ ਕੋਈ ਜ਼ਿਆਦਾ ਨਹੀਂ ਲੱਗਦਾ ਗਾ, ਕਿਉਂਕਿ ਜ਼ਿਆਦਾ ਤੇਲ ਦੇ ਵਿੱਚ ਬਣਾਏ ਵੀ ਫਿਰ ਆਪਾਂ ਨੂੰ ਨੁਕਸਾਨ ਕਰਦੇ। ਇੱਕ ਤਾਂ ਇਸ ਦੇ ਨਾਲ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ। ਫਿਰ ਇੱਕ ਵਾਰੀ ਫਿਰ ਇਸ ਨੂੰ ਚੰਗੀ ਤਰ੍ਹਾਂ ਘੁਮਾ ਦਿੰਦੇ ਹਾਂ, ਸਾਰਾ ਤੇਲ ਚੰਗੀ ਤਰ੍ਹਾਂ ਸਾਈਡਾਂ 'ਤੇ ਵੀ ਲੱਗ ਜੂਗਾ ਅਤੇ ਢੱਕ ਕੇ ਆਪਾਂ ਇਸ ਨੂੰ ਪਕਾ ਲਾਂਗੇ। ਵਿੱਚ ਵਿੱਚ ਦੀ ਪੰਜ ਸੱਤ ਮਿੰਟਾਂ ਬਾਅਦ ਅਤੇ ਚੈੱਕ ਕਰਦੇ ਰਵਾਂਗੇ, ਆਲਟੀ ਪਲਟੀ ਕਰ ਦਾਂਗੇ ਇਸਦੀ, ਚਮਚ ਦੀ ਮਦਦ ਦੇ ਨਾਲ ਇਸ ਨੂੰ ਪਲਟ ਲਾਂਗੇ। ਵੀਡੀਓ ਬਣਾਉਣ ਨੂੰ ਤਾਂ ਬਿਲਕੁਲ ਵੀ ਮਨ ਨਹੀਂ ਕਰ ਰਿਹਾ ਸੀ ਅਤੇ ਪਰ ਵੀਡੀਓ ਪਾਉਣੀ ਪੈਂਦੀ ਹੈਗੀ, ਗੈਪ ਪੈ ਜਾਂਦਾ ਵੀਡੀਓ ਦੇ ਵਿੱਚ ਅਤੇ ਤਾਂ ਕਰਕੇ ਬਸ ਐਂ ਸੀਗਾ ਵੀ ਲਾ ਲਿਆ ਸੀ ਕੈਮਰਾ ਵੀ ਜਿੰਨੀ ਕੁ ਬਣਦੀ ਹੈ ਬਣਾ ਲਾਂਗੇ। ਬਸ ਇਸੇ ਤਰ੍ਹਾਂ ਕਰਕੇ ਇਸ ਨੂੰ ਢੱਕ ਕੇ ਅਤੇ ਪਕਾ ਲਾਂਗੇ। ਇਸ ਤਰ੍ਹਾਂ ਬਣਾਉਣ ਦੇ ਨਾਲ ਇਹਨਾਂ ਦੇ ਵਿੱਚ ਕੜਵਾਪਣ ਬਿਲਕੁਲ ਵੀ ਨਹੀਂ ਰਹਿੰਦਾ ਅਤੇ ਬਹੁਤ ਟੇਸਟੀ ਬਣਦੇ ਖਾਣ ਦੇ ਵਿੱਚ ਅਤੇ ਤੇਲ ਵੀ ਕੋਈ ਜ਼ਿਆਦਾ ਨਹੀਂ ਹੁੰਦਾ। ਅਤੇ ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ। ਉਸ ਤੋਂ ਬਾਅਦ ਬਸ ਮੈਂ ਆਟਾ ਵੀ ਗੁੰਨ ਲਿਆ ਸੀ ਅਤੇ ਕਰੇਲੇ ਦੂਸਰੀ ਸਾਈਡ 'ਤੇ ਕਰਤੇ ਸੀਗੇ, ਬਣਨ ਵਾਲੇ ਸੀ ਵੈਸੇ, ਅਤੇ ਮੈਨੂੰ ਐਂ ਸੀ ਵੀ ਚਲੋ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਾਂ ਅਤੇ ਇੱਥੇ ਰੋਟੀ ਦੀ ਤਿਆਰੀ ਕਰਨ ਲੱਗ ਸੀ, ਰੋਟੀ ਬਣਾ ਲੂੰਗੀ ਮੈਂ। ਕੰਮ ਅੱਜ ਸਲੋ ਹੀ ਚੱਲ ਰਿਹਾ ਸੀ, ਬਸ ਝਾੜੂ ਤਾਂ ਜ਼ਰੂਰ ਕੱਢਤਾ ਸੀ ਅਤੇ ਵਾਸ਼ਿੰਗ ਮਸ਼ੀਨ ਵੀ ਨਹੀਂ ਲਾਈ ਸੀ ਮੈਂ, ਕਿਉਂਕਿ ਮੈਨੂੰ ਸਿਹਤ ਠੀਕ ਨਹੀਂ ਲੱਗ ਰਹੀ ਸੀਗੀ। ਮੈਡੀਸਨ ਤਾਂ ਵੈਸੇ ਮੈਂ ਖਾ ਲਈ ਸੀ ਸੁਬਾਹ ਅਤੇ ਮੈਨੂੰ ਐਂ ਸੀ ਵੀ ਕੱਪੜੇ ਮੇਰੇ ਤੋਂ ਧੋਤੇ ਨਹੀਂ ਜਾਣਗੇ, ਤਾਂ ਕਰਕੇ ਮੈਂ ਮਸ਼ੀਨ ਨਹੀਂ ਲਾਈ ਸੀਗੀ। ਰੋਟੀ ਬਣਾ ਲੈਂਦੇ ਹਾਂ ਅਤੇ ਬਸ ਨਾਲ ਨਾਲ ਬਣ ਜਾਣਗੇ ਕਰੇਲੇ, ਪੰਜ ਚਾਰ ਮਿੰਟ ਲੱਗਣਗੇ ਹੁਣ ਤਾਂ ਕਰੇਲਿਆਂ ਨੂੰ ਪੱਕਣ ਦੇ ਵਿੱਚ। ਬਹੁਤ ਜ਼ਿਆਦਾ ਸੋਫਟ ਬਣਦੇ ਹੈਗੇ ਇਸ ਤਰ੍ਹਾਂ ਨਾਲੇ, ਕੋਈ ਐਂ ਨਹੀਂ ਗਾ ਵੀ ਆਪਾਂ ਘੱਟ ਤੇਲ ਪਾਇਆ ਵੀ ਜਾਂ ਕੋਈ ਖਾਣ ਦੇ ਵਿੱਚ ਹਾਰਡ ਹੋਣਗੇ ਜਾਂ ਕੋਈ, ਬਿਲਕੁਲ ਸੋਫਟ ਬਣਨਗੇ ਜਦੋਂ ਆਪਾਂ ਸਿਮ ਗੈਸ 'ਤੇ ਬਣਾਏ ਆ। ਅਤੇ ਇਹ ਉਸ ਤੋਂ ਬਾਅਦ ਹੈਗਾ ਚਾਰ ਕੁ ਵਜੇ ਦਾ ਟਾਈਮ। ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਬਣਾਈ ਸੀ ਰੋਟੀ ਤੋਂ ਬਾਅਦ, ਕਿਉਂਕਿ ਮੇਰੇ ਤੋਂ ਕੋਈ ਕੰਮ ਨਹੀਂ ਹੋਇਆ ਸੀਗਾ, ਮੈਂ ਪੈ ਗਈ ਸੀਗੀ। ਰੋਟੀ ਬਣਾ ਕੇ ਬਰਤਨ ਵੀ ਮੈਂ ਗਿਆਰਾਂ ਸਾਢੇ ਗਿਆਰਾਂ ਵਜੇ ਚੱਕੇ ਆ ਰੋਟੀ ਵਾਲੇ। ਅਤੇ ਉਸ ਤੋਂ ਬਾਅਦ ਬਸ ਮੈਨੂੰ ਸਿਹਤ ਥੋੜ੍ਹੀ ਜਿਹੀ ਠੀਕ ਲੱਗੀ ਇੱਥੇ ਅਤੇ ਸੂਟ ਕਟਿੰਗ ਕਰਨ ਲੱਗ ਗਈ ਸੀ ਮੈਂ ਆਪਣਾ। ਜਦੋਂ ਸਿਹਤ ਠੀਕ ਹੁੰਦੀ ਉਹ ਤਾਂ ਆਪ ਤੋਂ ਨਹੀਂ ਬੈਠਿਆ ਜਾਂਦਾ ਗਾ, ਅਤੇ ਜਦੋਂ ਨਾ ਠੀਕ ਹੋਵੇ ਬਸ ਉਦੋਂ ਜਿਹੜੇ ਜ਼ਰੂਰੀ ਕੰਮ ਉਹ ਤਾਂ ਕਰਨੇ ਹੀ ਪੈਂਦੇ ਹੈਗੇ ਅਤੇ ਹੋਰ ਕੋਈ ਐਕਸਟਰਾ ਕੰਮ ਨਹੀਂ ਹੁੰਦਾ ਗਾ। ਵਾਸ਼ਿੰਗ ਮਸ਼ੀਨ ਲਾਈ ਸੀ ਮੈਂ ਇਸ ਟਾਈਮ 'ਤੇ ਅਤੇ ਮੈਨੂੰ ਐਂ ਸੀ ਵੀ ਚਲੋ ਜਿੰਨੇ ਕੱਪੜੇ ਮਸ਼ੀਨ ਚੱਲ ਰਹੀ ਆ ਅਤੇ ਮੈਂ ਸੂਟ ਕਟਿੰਗ ਕਰਕੇ ਰੱਖ ਦਿੰਦੀ ਹੈਗੀ। ਕੱਟ ਕਰਕੇ ਰੱਖਿਆ ਹੁੰਦਾ ਤਾਂ ਫਿਰ ਸਟਿਚ ਵੀ ਹੋ ਜਾਂਦਾ ਗਾ। ਇਹ ਪਾਤੀ ਹੈ ਮੂਹਰਲੇ ਪੱਲੇ ਦੀ ਕਾਟ, ਬਸ ਪਲੇਟਾਂ ਦੀਆਂ ਨਿਸ਼ਾਨੀਆਂ ਲਗਾ ਲੂੰਗੀ ਇਸ ਤੋਂ ਬਾਅਦ।
ਮੂਹਰਲਾ ਪੱਲਾ ਉੱਪਰੋਂ ਅੱਧਾ ਕੁ ਇੰਚ ਮੈਂ ਡਾਊਨ ਕਰ ਦਿੰਦੀ ਹੁੰਦੀ ਹੈਗੀ, ਜ਼ਿਆਦਾ ਤਾਂ ਨਹੀਂ ਕਰਦੀ, ਬਸ ਅੱਧਾ ਕੁ ਇੰਚ ਹੀ ਡਾਊਨ ਕਰਦੀ ਹੁੰਦੀ ਪਿਛਲੇ ਪੱਲੇ ਨਾਲੋਂ। ਪਿਛਲਾ ਪੱਲਾ ਅੱਧਾ ਇੰਚ ਵੱਡਾ ਰੱਖ ਲੈਂਦੀ ਹੁੰਦੀ ਹਾਂ। ਨਿਸ਼ਾਨੀਆਂ ਚੌਕ ਨਾਲ ਮੈਂ ਡਾਰਕ ਕਰ ਲਈਆਂ ਸੀਗੀਆਂ ਅਤੇ ਦੂਸਰੀ ਸਾਈਡ 'ਤੇ ਵੀ ਬਸ ਇਸ ਨੂੰ ਨਿਸ਼ਾਨੀਆਂ ਨੂੰ ਇਸੇ ਤਰ੍ਹਾਂ ਲਗਾ ਦੂੰਗੀ ਉੱਪਰੋਂ। ਸੂਟ ਕਟਿੰਗ ਕਰਕੇ ਅਤੇ ਉਸ ਤੋਂ ਬਾਅਦ ਬਸ ਮੈਂ ਕੱਪੜੇ ਧੋਣ ਲੱਗ ਗਈ ਸੀਗੀ। ਅਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈਗੀ, ਵੈਸੇ ਹਵਾ ਵੀ ਚੱਲ ਰਹੀ ਆ ਅਤੇ ਤੇਲੀਆਂ ਆਈ ਜਾਂਦੀਆਂ, ਪਤਾ ਨਹੀਂ ਤਾਂ ਮੈਡੀਸਨ ਖਾ ਰਹੇ ਕਰਕੇ ਆ ਰਹੀਆਂ ਅਤੇ ਜਦ ਗਰਮੀ ਜ਼ਿਆਦਾ, ਮੈਨੂੰ ਤਾਂ ਗਰਮੀ ਬਹੁਤ ਜ਼ਿਆਦਾ ਲੱਗਦੀ ਹੈਗੀ। ਅਤੇ ਟੈਂਕੀ ਵਾਲਾ ਪਾਣੀ ਵੀ ਹੁਣ ਪੂਰਾ ਗਰਮ ਹੋਣ ਲੱਗ ਗਿਆ ਹੈਗਾ। ਮੈਨੂੰ ਐਂ ਹੋ ਗਿਆ ਵੀ ਚਲੋ ਸਿਹਤ ਥੋੜ੍ਹੀ ਜਿਹੀ ਠੀਕ ਲੱਗੀ ਤਾਂ ਕੱਪੜੇ ਧੋ ਦਾਂ, ਕਿਉਂਕਿ ਕੱਲ੍ਹ ਨੂੰ ਫੇਰ ਜ਼ਿਆਦਾ ਹੋ ਜਾਣਗੇ ਕੱਪੜੇ। ਕੱਲ੍ਹ ਵੀ ਵੈਸੇ ਮੈਂ ਸ਼ਾਮ ਨੂੰ ਹੀ ਧੋਤੇ ਸੀ ਕੱਪੜੇ, ਕੱਲ੍ਹ ਵੀ ਨਹੀਂ ਧੋਤੇ ਸੀਗੇ ਸਵੇਰੇ। ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ ਮੈਨੂੰ, ਅਤੇ ਵੈਸੇ ਤਾਂ ਮੈਡੀਸਨ ਮੇਰੇ ਕੋਲ ਸੀਗੀ ਪਈ, ਅਤੇ ਪਰ ਉਹ ਮੈਡੀਸਨ ਖਾ ਕੇ ਮੇਰੇ ਤੋਂ ਉੱਠਿਆ ਨਹੀਂ ਗਿਆ, ਪਤਾ ਨਹੀਂ ਤਾਂ ਮੈਂ ਖਾਲੀ ਪੇਟ ਖਾ ਲਈ ਮੈਡੀਸਨ। ਸੁਬਾਹ ਬਸ ਸਾਢੇ ਚਾਰ ਪੌਣੇ ਪੰਜ ਵਜੇ ਮੈਡੀਸਨ ਖਾਧੀ ਸੀ ਮੈਂ। ਉਸ ਤੋਂ ਬਾਅਦ ਤਾਂ ਬਸ ਮੈਂ ਤਿੰਨ ਵਜੇ ਉੱਠੀ ਹੈਗੀ, ਉੱਠਿਆ ਹੀ ਨਹੀਂ ਗਿਆ ਗਾ। ਬਰਤਨ ਬਸ ਸਾਢੇ ਗਿਆਰਾਂ ਵਜੇ ਉੱਠ ਕੇ ਇੱਕ ਵਾਰੀ ਚੱਕ ਤੇ ਸੀਗੇ, ਪੋਚਾ ਪ੍ਰਭ ਨੇ ਲਗਾਤਾ ਸੀਗਾ, ਪ੍ਰਭ ਦੀ ਅੱਜ ਛੁੱਟੀ ਸੀਗੀ। ਬਰਤਨ ਬਸ ਮੈਂ ਉਹਨੂੰ ਕਿਹਾ ਹੀ ਨਹੀਂ, ਨਹੀਂ ਤਾਂ ਬਰਤਨ ਵੀ ਚੱਕ ਦਿੰਦੀ, ਉਹ ਆਪਣਾ ਸਕੂਲ ਦਾ ਕੰਮ ਕਰ ਰਹੀ ਸੀ, ਮੈਨੂੰ ਐਂ ਸੀ ਵੀ ਚਲੋ ਕਰ ਲੈਣ ਦੇ, ਵੀ ਬਾਅਦ 'ਚ ਮੈਂ ਚੱਕ ਲੂੰਗੀ। ਕੱਪੜੇ ਹੁਣ ਬਸ ਥੋੜ੍ਹੇ ਥੋੜ੍ਹੇ ਨਾਲ ਹੀ ਹੋ ਜਾਂਦੇ ਆ ਜ਼ਿਆਦਾ, ਕਿਉਂਕਿ ਪਸੀਨਾ ਕਾਫੀ ਆਉਣ ਲੱਗ ਗਿਆ ਅਤੇ ਇੱਕ ਦੋ ਸੂਟ ਤਾਂ ਚੇਂਜ ਹੋ ਹੀ ਜਾਂਦੇ ਆ ਹੁਣ ਰੋਜ਼ ਦੇ। ਉਸ ਤੋਂ ਬਾਅਦ ਬਸ ਕੱਪੜੇ ਧੋ ਕੇ ਅਤੇ ਦਾਲ ਬਣਾਉਣੀ ਸੀ ਮੈਂ, ਕਿਉਂਕਿ ਸਵੇਰੇ ਕਰੇਲੇ ਬਣਾਏ ਸੀਗੇ ਅਤੇ ਵੈਸੇ ਤਾਂ ਪਏ ਸੀਗੇ ਕਰੇਲੇ ਵੀ ਥੋੜ੍ਹੇ ਜਿਹੇ, ਮੈਨੂੰ ਐਂ ਸੀ ਵੀ ਚਲ ਦਾਲ ਬਣਾ ਲਾਂ ਪਤਲੀ ਜਿਹੀ, ਮੂੰਗੀ ਮਸਰੀ ਦੀ ਦਾਲ ਬਣਾਉਣੀ ਸੀਗੀ ਅਤੇ ਮੈਂ ਧੋ ਕੇ ਚੰਗੀ ਤਰ੍ਹਾਂ ਅਤੇ ਭਿਉਂ ਕੇ ਰੱਖਤੀ ਸੀਗੀ। ਪਿਆਜ਼ ਲਸਣ ਪ੍ਰਭ ਨੇ ਕੱਟ ਕੇ ਰੱਖਤਾ ਸੀਗਾ, ਜਦੋਂ ਮੈਂ ਕੱਪੜੇ ਧੋਂਦੀ ਸੀਗੀ ਮੈਂ ਉਹਨੂੰ ਕਹਿ ਤਾ ਸੀ ਬਸ ਤੜਕਾ ਲਗਾ ਕੇ ਅਤੇ ਫਿਰ ਬਣਾ ਲਾਂਗੇ ਦਾਲ ਨੂੰ, ਅਲੱਗ ਤੜਕਾ ਨਹੀਂ ਲਗਾਉਂਦੇ ਗੇ, ਪਹਿਲਾਂ ਹੀ ਤੜਕਾ ਲਗਾ ਲੂੰਗੀ। ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਸੀ ਅਤੇ ਜੀਰਾ ਪਾ ਲਿਆ ਸੀ, ਉਸ ਤੋਂ ਬਾਅਦ ਪਿਆਜ਼ ਲਸਣ ਅਤੇ ਟਮਾਟਰ ਬਸ ਇਕੱਠੇ ਹੀ ਕੱਟ ਕੇ ਅਤੇ ਇਹਨਾਂ ਨੂੰ ਇਕੱਠੇ ਹੀ ਪਾ ਤੇ ਸੀ ਕੁੱਕਰ ਦੇ ਵਿੱਚ ਮੈਂ। ਕਿਚਨ ਵਾਲੀ ਵਿੰਡੋ ਵੀ ਮੈਂ ਖੋਲ੍ਹੀ, ਮੈਨੂੰ ਤਾਂ ਤੇਲੀਆਂ ਆ ਰਹੀਆਂ ਸੀਗੀਆਂ। ਐਡਜਸਟ ਫੈਨ ਲੱਗਿਆ ਹੋਇਆ ਅਤੇ ਉਹਦੀ ਤਾਰ ਖੋਲ੍ਹ ਕੇ ਰੱਖੀ ਪਈ ਹੈਗੀ ਅਤੇ ਕਹਿੰਦੇ ਸੀ ਲਾਵਾਂਗੇ, ਲਾਈਟ ਲਾਈ ਸੀ ਉਦੋਂ ਤਾਰ ਖੋਲ੍ਹਤੀ ਅਤੇ ਮੁੜ ਕੇ ਤਾਰ ਉਹਦੀ ਜੋੜੀ ਨਹੀਂ ਇਹਨਾਂ ਨੇ। ਵੈਸੇ ਤਾਂ ਅਰਮਾਨ ਕਹਿੰਦਾ ਸੀ, ਕਹਿੰਦਾ ਪੱਖੀ ਲਾ ਕੇ ਦਿੰਦਾ, ਕਹਿੰਦਾ ਸੀ ਪੜਛੱਤੇ 'ਤੇ ਰੱਖੀ ਹੋਈ ਆ ਪੱਖੀ, ਅਤੇ ਮੈਂ ਹੀ ਰੋਕਤਾ ਉਹਨੂੰ, ਮੈਂ ਹਜੇ ਰੁਕ ਜਾ ਇੱਕ ਅੱਧਾ ਦਿਨ ਚੱਲ।
ਪਿਆਜ਼ ਲਸਣ ਭੁੱਜ ਗਿਆ ਸੀ, ਉਸ ਤੋਂ ਬਾਅਦ ਬਸ ਹਲਦੀ, ਲਾਲ ਮਿਰਚ ਅਤੇ ਨਮਕ ਪਾ ਦੂੰਗੀ ਇਸ ਦੇ ਵਿੱਚ ਅਤੇ ਪਾਣੀ ਪਾ ਕੇ ਅਤੇ ਪਾਣੀ ਨੂੰ ਉਬਾਲ ਦੇ ਕੇ ਅਤੇ ਦਾਲ ਜਿਹੜੀ ਭਿਉਂ ਕੇ ਰੱਖੀ ਸੀਗੀ ਉਹ ਪਾ ਦੂੰਗੀ ਇਸ ਦੇ ਵਿੱਚ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।